ਬਿਹਾਗੜਾ ਮਹੱਲਾ ਪੰਜਵਾਂ। ਖੋਜਤ ਸੰਤ ਫਿਰਹਿ ਪ੍ਰਭ ਪ੍ਰਾਣ ਆਧਾਰੇ ਰਾਮ। ਤਾਣ ਤਨ ਖੀਨ ਭਇਆ ਬਿਨ ਮਿਲਤ ਪਿਆਰੇ ਰਾਮ। ਖੋਜਤ ਸੰਤ ਫਿਰਹਿ ਪ੍ਰਭ ਪ੍ਰਾਣ ਆਧਾਰੇ ਰਾਮ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਬਿਹਾਗੜਾ ਦੇ ਵਿੱਚ ਅੰਗ ਪੰਜ ਸੌ ਪੰਤਾਲੀ ਪੰਜ ਸੌ ਛਿਆਲੀ ਦੇ ਉੱਪਰ ਸੋ ਆਪਣੇ ਸ਼ੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਖੋਜਤ ਸੰਤ ਫਿਰਹਿ ਪ੍ਰਭ ਪ੍ਰਾਣ ਆਧਾਰੇ ਰਾਮ। ਖੋਜਤ ਸੰਤ ਫਿਰਹਿ ਅਰਥਾਤ ਕਿ ਸੰਤ ਜਨ ਖੋਜਦੇ ਫਿਰਦੇ ਹਨ, ਲੱਭਦੇ ਫਿਰਦੇ ਹਨ, ਢੂੰਡਦੇ ਫਿਰਦੇ ਹਨ। ਕਿਨੋ ਮਹਾਰਾਜ ਕਹਿੰਦੇ ਪ੍ਰਭ ਪ੍ਰਾਣ ਆਧਾਰੇ ਰਾਮ। ਜਿਹੜੇ ਪ੍ਰਭੂ ਪਰਮੇਸ਼ਰ ਜੀ ਨੇ, ਸੁਆਮੀ ਜੀ ਨੇ, ਮਾਲਕ ਜੀ ਨੇ, ਜਿਹੜੇ ਸਾਡੇ ਪ੍ਰਾਣਾਂ ਦੇ ਆਧਾਰ ਨੇ, ਓਟ ਆਸਰਾ ਨੇ, ਹੇ ਰਾਮ ਜੀ, ਉਸ ਪ੍ਰਭੂ ਪਰਮੇਸ਼ਰ ਨੂੰ ਲੱਭਦੇ ਫਿਰਦੇ ਨੇ ਸੰਤ ਜਨ। ਕਹਿੰਦੇ ਤਾਣ ਤਨ ਖੀਨ ਭਇਆ ਬਿਨ ਮਿਲਤ ਪਿਆਰੇ ਰਾਮ। ਤਾਣ ਤਨ ਖੀਨ ਭਇਆ, ਹੇ ਪਿਆਰੇ ਪਰਮੇਸ਼ਰ ਜੀ, ਸਾਡੇ ਤਨ ਦਾ ਤਾਣ ਬਲ ਸ਼ਕਤੀ ਜਿਹੜਾ ਖੀਨ ਭਇਆ, ਕਮਜ਼ੋਰ ਹੋ ਗਿਆ, ਭਾਵ ਵਿਨਾਸ਼ ਹੋ ਗਿਆ। ਕਿਵੇਂ? ਬਿਨ ਮਿਲਤ ਪਿਆਰੇ ਰਾਮ। ਹੇ ਪਿਆਰੇ ਜੀ ਰਾਮ ਜੀ, ਤੁਹਾਨੂੰ ਮਿਲਣ ਤੋਂ ਬਿਨਾਂ ਸਾਡੇ ਸਰੀਰ ਦਾ ਸਾਰਾ ਬਲ ਸ਼ਕਤੀ ਜਾਂਦਾ ਰਿਹਾ ਪਾਤਸ਼ਾਹ ਜੀ। ਸੋ ਮਹਾਰਾਜ ਕਹਿੰਦੇ ਪ੍ਰਭ ਮਿਲਹੁ ਪਿਆਰੇ ਮਾਇਆ ਧਾਰੇ, ਕਰ ਦਇਆ ਲੜ ਲਾਏ ਲੀਜੀਐ। ਦੇਹ ਨਾਮ ਆਪਣਾ ਜਪੋ ਸੁਆਮੀ, ਹਰ ਦਰਸ ਪੇਖੈ ਜੀਜੀਐ। ਪ੍ਰਭ ਮਿਲੋ ਪਿਆਰੇ ਮਾਇਆ ਧਾਰੇ, ਪ੍ਰਭੂ ਜੀ ਸੁਆਮੀ ਜੀ ਮਾਲਕ ਜੀ ਮਿਲਣਾ ਕਰੋ ਪਿਆਰੇ ਜੀ। ਮਾਇਆ ਧਾਰੇ ਆਪਣੀ ਮਿਹਰ ਧਾਰਨ ਕਰਕੇ ਪਾਤਸ਼ਾਹ ਜੀ ਸਾਨੂੰ ਮਿਲਣਾ ਕਰੋ। ਔਰ ਮਹਾਰਾਜ ਕਹਿੰਦੇ ਕਰ ਦਇਆ ਲੜ ਲਾਏ ਲੀਜੀਐ, ਦਇਆ ਕਰਕੇ ਸਾਡੇ ਤੇ ਰਹਿਮ ਕਰਕੇ ਤਰਸ ਕਰਕੇ ਆਪਣੇ ਲੜ ਲਾਉਣਾ ਕਰੋ ਸਾਨੂੰ ਪਾਤਸ਼ਾਹ ਜੀ, ਲੜ ਲਾਏ ਲੀਜੀਐ। ਕਹਿੰਦੇ ਦੇਹ ਨਾਮ ਆਪਣਾ ਜਪੋ ਸੁਆਮੀ, ਹਰ ਦਰਸ ਪੇਖੈ ਜੀਜੀਐ।
ਦੇਹ ਨਾਮ ਆਪਣਾ ਜਪੋ ਸੁਆਮੀ। ਹੇ ਸੁਆਮੀ ਜੀ, ਮਾਲਕ ਜੀ, ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ੋ ਤਾਂ ਜੋ ਅਸੀਂ ਤੁਹਾਡੇ ਨਾਮ ਨੂੰ ਜਪਣਾ ਕਰੀਏ। ਕਹਿੰਦੇ ਹਰ ਦਰਸ ਪੇਖੇ ਜੀਜੀਐ। ਹੇ ਹਰੀ ਜੀ, ਅਸੀਂ ਤੇ ਤੁਹਾਡਾ ਦਰਸ਼ਨ ਦੇਖ ਕੇ ਜਿਉਣਾ ਕਰਦੇ ਹਾਂ। ਕਹਿੰਦੇ ਸਮਰੱਥ ਪੂਰਨ ਸਦਾ ਨਿਹਚਲ ਊਚ ਅਗਮ ਅਪਾਰੇ। ਬਿਨਵੰਤ ਨਾਨਕ ਧਾਰ ਕਿਰਪਾ ਮਿਲਹੁ ਪ੍ਰਾਨ ਪਿਆਰੇ। ਸਮਰੱਥ ਪੂਰਨ ਸਦਾ ਨਿਹਚਲ, ਉਹ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਕਹਿੰਦੇ ਸਾਰਾ ਕੁਝ ਕਰਨ ਦੇ ਸਮਰੱਥ ਹੈ, ਪਰਿਪੂਰਨ ਹੈ। ਉਹ ਸਦਾ ਹੀ ਨਿਹਚਲ ਅਥਵਾ ਅਡੋਲ ਹੈ, ਚੰਚਲ ਨਹੀਂ, ਗਤੀਸ਼ੀਲ ਨਹੀਂ, ਅਚਲ ਅਟਲ ਔਰ ਅਹਿਲ ਹੈ ਅਕਾਲ ਪੁਰਖ ਵਾਹਿਗੁਰੂ ਮਹਾਰਾਜ। ਕਹਿੰਦੇ ਊਚ ਅਗਮ ਅਪਾਰੇ, ਉੱਚਿਆਂ ਤੋਂ ਵੀ ਉੱਚਾ ਹੈ। ਅਗਮ ਮਨ ਬੁੱਧੀ ਕਰਕੇ ਅਪਹੁੰਚ ਅਤੇ ਅਪਰੰਪਾਰ ਹੈ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਬਿਨਵੰਤ ਨਾਨਕ ਧਾਰ ਕਿਰਪਾ ਮਿਲਹੁ ਪ੍ਰਾਨ ਪਿਆਰੇ। ਬਿਨਵੰਤ ਨਾਨਕ ਧਾਰੇ ਕਿਰਪਾ, ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਤੇ ਆਪਣੀ ਕਿਰਪਾ ਧਾਰਨ ਕਰੋ, ਮਿਹਰ ਕਰੋ ਸਾਡੇ ਤੇ। ਕਹਿੰਦੇ ਮਿਲਹੁ ਪ੍ਰਾਨ ਪਿਆਰੇ, ਸਾਡੇ ਪ੍ਰਾਣਾਂ ਤੋਂ ਵੀ ਪਿਆਰੇ ਪਤੀ ਪਰਮੇਸ਼ਰ ਵਾਹਿਗੁਰੂ ਜੀ, ਸਾਨੂੰ ਮਿਲਣਾ ਕਰੋ। ਸੋ ਅੱਗੋਂ ਆਪਣੇ ਛੰਦ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਾਪ ਤਪ ਬਰਤ ਕੀਨੇ ਪੇਖਨ ਕੋ ਚਰਣਾ ਰਾਮ। ਤਪਤ ਨਾ ਕਤਹ ਬੁਝੈ ਬਿਨ ਸੁਆਮੀ ਸਰਣਾ ਰਾਮ। ਜਾਪ ਤਪ ਬਰਤ ਕੀਨੇ, ਅਰਥਾਤ ਕਿ ਕਰਮੇ ਕਾਂਡੀ ਲੋਕਾਂ ਨੇ ਬਹੁਤ ਸਾਰੇ ਮੰਤਰਾਂ ਦੇ ਜਾਪ ਕੀਤੇ, ਬਹੁਤ ਸਾਰੇ ਤਪ ਕੀਤੇ, ਭਾਵ ਕਿ ਸਰੀਰ ਨੂੰ ਉਚੇਚੇ ਦੁੱਖ ਦੇਣੇ ਕੀਤੇ, ਬਹੁਤ ਸਾਰੇ ਵਰਤ ਕੀਤੇ, ਭਾਵ ਕਿ ਬੜੇ ਸੰਜਮ ਵੀ ਪਾਲੇ। ਕਾਹਦੇ ਲਈ? ਮਹਾਰਾਜ ਕਹਿੰਦੇ ਪੇਖਨ ਕੋ ਚਰਣਾ ਰਾਮ, ਹਰੀ ਪਰਮੇਸ਼ਰ ਜੀ ਤੁਹਾਡੇ ਚਰਨਾਂ ਨੂੰ ਵੇਖਣੇ ਦੀ ਖਾਤਰ, ਤੁਹਾਡਾ ਦੀਦਾਰ ਕਰਨੇ ਦੀ ਖਾਤਰ ਬਹੁਤ ਸਾਰੇ ਕਰਮਕਾਂਡ ਕੀਤੇ ਕਰਮੀ ਕਾਂਡੀ ਲੋਕਾਂ ਨੇ। ਪਰੰਤੂ ਫੇਰ ਵੀ ਪਾਤਸ਼ਾਹ ਕਹਿੰਦੇ ਤਪਤ ਨਾ ਕਤਹਾ ਬੁਝੈ ਬਿਨ ਸੁਆਮੀ ਸਰਣਾ ਰਾਮ। ਤਪਤ ਨਾ ਕਤਹਾ ਬੁਝੈ, ਉਹਨਾਂ ਦੇ ਅੰਦਰ ਦੀ ਤਪਸ਼ ਕਦੇ ਵੀ ਬੁਝੀ ਨਾ। ਕਾਹਦੇ ਤੋਂ ਬਿਨਾਂ? ਕਹਿੰਦੇ ਬਿਨ ਸੁਆਮੀ ਸਰਣਾ ਰਾਮ। ਉਹ ਸੁਆਮੀ ਜੀ ਦੀ, ਮਾਲਕ ਜੀ ਦੀ ਮਹਾਰਾਜ ਕਹਿੰਦੇ ਸ਼ਰਨ ਦੇ ਵਿੱਚ ਪੈਣ ਤੋਂ ਬਿਨਾਂ, ਉਹਦੇ ਚਰਨਾਂ 'ਚ ਡਿੱਗਣ ਤੋਂ ਬਿਨਾਂ, ਕੇਵਲ ਤੇ ਕੇਵਲ ਨਿਰੇ ਆਪਣੇ ਉਪਰਾਲਿਆਂ ਦੇ ਨਾਲ ਅੰਦਰ ਦੀ ਤਪਸ਼ ਬੁਝੀ ਨਾ। ਕਹਿੰਦੇ ਪ੍ਰਭ ਸਰਣ ਤੇਰੀ ਕਾਟ ਬੇਰੀ ਸੰਸਾਰ ਸਾਗਰ ਤਾਰੀਐ।
ਅਨਾਥ ਨਿਰਗੁਣ ਕਛ ਨਾ ਜਾਣਾ, ਮੇਰਾ ਗੁਣ ਔਗਣ ਨਾ ਵਿਚਾਰੀਐ। ਪ੍ਰਭ ਸਰਣ ਤੇਰੀ ਕਾਟ ਬੇਰੀ। ਹੇ ਪ੍ਰਭੂ ਜੀ, ਸੁਆਮੀ ਜੀ, ਮਾਲਕ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੁਹਾਡੇ ਚਰਨਾਂ 'ਚ ਡਿੱਗੇ ਹਾਂ। ਕਾਟ ਬੇਰੀ, ਤੁਸੀਂ ਸਾਡੇ ਪੈਰਾਂ ਦੀਆਂ ਬੇੜੀਆਂ ਕੱਟਣੀਆਂ ਕਰੋ, ਔਗਣਾਂ ਰੂਪੀ ਜੰਜੀਰਾਂ ਕੱਟਣੀਆਂ ਕਰੋ ਸਾਡੇ ਪੈਰਾਂ ਦੇ ਵਿੱਚੋਂ। ਔਰ ਮਹਾਰਾਜ ਕਹਿੰਦੇ ਸੰਸਾਰ ਸਾਗਰ ਤਾਰੀਐ। ਪਾਤਸ਼ਾਹ ਆਪਣੀ ਕਿਰਪਾ ਕਰਕੇ ਸਾਨੂੰ ਸੰਸਾਰ ਰੂਪੀ ਸਮੁੰਦਰ ਤੋਂ ਤਾਰਨਾ ਕਰੋ ਜੀ। ਕਹਿੰਦੇ ਅਨਾਥ ਨਿਰਗੁਣ ਕਛ ਨਾ ਜਾਣਾ, ਮੇਰਾ ਗੁਣ ਔਗਣ ਨਾ ਵਿਚਾਰੀਐ। ਅਨਾਥ ਨਿਰਗੁਣ ਕਛ ਨਾ ਜਾਣਾ, ਅਸੀਂ ਤਾਂ ਨਿਖਸਮੇ ਅਨਾਥ ਹਾਂ ਪਾਤਸ਼ਾਹ ਜੀ। ਨਿਰਗੁਣ ਕੋਈ ਗੁਣ ਨਹੀਂ ਸਾਡੇ ਪੱਲੇ, ਗੁਣਾਂ ਤੋਂ ਵਿਹੂਣੇ ਹਾਂ। ਕਛ ਨਾ ਜਾਣਾ, ਅਸੀਂ ਕੁਝ ਵੀ ਨਹੀਂ ਜਾਣਦੇ ਤੁਹਾਡੀ ਬਾਬਤ। ਕਹਿੰਦਾ ਮੇਰਾ ਗੁਣ ਔਗਣ ਨਾ ਵਿਚਾਰੀਐ, ਸਾਡੇ ਗੁਣਾਂ ਤੇ ਔਗਣਾਂ ਦੀ ਵਿਚਾਰ ਨਾ ਕਰਿਓ, ਕਿਉਂਕਿ ਜੇ ਵਿਚਾਰ ਕਰਨ ਲੱਗ ਪਏ ਸਾਡੇ ਔਗਣ ਪਾਤਸ਼ਾਹ ਜੀ ਵੱਧ ਜਾਣੇ, ਗੁਣ ਕੋਈ ਨਹੀਂ ਸਾਡੇ ਪੱਲੇ। ਸੋ ਮਹਾਰਾਜ ਕਹਿੰਦੇ ਦੀਨ ਦਇਆਲ ਗੋਪਾਲ ਪ੍ਰੀਤਮ ਸਮਰੱਥ ਕਾਰਣ ਕਰਣਾ, ਨਾਨਕ ਚਾਤ੍ਰਿਕ ਹਰ ਬੂੰਦ ਮੰਗੈ, ਜਪ ਜੀਵਾ ਹਰ ਹਰ ਚਰਣਾ। ਦੀਨ ਦਇਆਲ ਗੋਪਾਲ ਪ੍ਰੀਤਮ, ਦੀਨਾਂ ਤੇ ਦਇਆ ਕਰਨੇ ਵਾਲੇ, ਗਰੀਬਾਂ ਤੇ ਤਰਸ ਕਰਨੇ ਵਾਲੇ, ਗੋਪਾਲ ਅਰਥਾਤ ਸ੍ਰਿਸ਼ਟੀ ਨੂੰ ਪਾਲਣ ਵਾਲੇ ਸਾਡੇ ਪ੍ਰੀਤਮ ਜੀ, ਸਾਡੇ ਪਿਆਰੇ ਜੀ। ਸਮਰੱਥ ਕਾਰਨ ਕਰਨਾ, ਤੁਸੀਂ ਸਾਰਾ ਕੁਝ ਕਰਨ ਦੇ ਸਮਰੱਥ ਜੇ, ਯੋਗ ਜੇ। ਕਾਰਨ ਕਰਨਾ, ਤੁਸੀਂ ਕਾਰਨ ਨੂੰ ਕਰਨ ਦੇ ਸਮਰੱਥ ਜੇ, ਸੰਸਾਰ ਨੂੰ ਬਣਾਉਣੇ ਦੇ ਸਮਰੱਥ ਜੇ। ਕਹਿੰਦਾ ਨਾਨਕ ਚਾਤ੍ਰਿਕ ਹਰ ਬੂੰਦ ਮੰਗੈ, ਜਪ ਜੀਵਾਂ ਹਰ ਹਰ ਚਰਣਾ। ਨਾਨਕ ਚਾਤ੍ਰਿਕ ਹਰ ਬੂੰਦ ਮੰਗੈ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਪਾਤਸ਼ਾਹ ਜੀ, ਅਸੀਂ ਤੁਹਾਡੇ ਦਰ ਦੇ ਚਾਤ੍ਰਿਕ, ਤੁਹਾਡੇ ਦਰ ਦੇ ਪਪੀਹੇ। ਪਾਤਸ਼ਾਹ ਜੀ ਹਰੀ ਜੀ, ਤੁਹਾਡੇ ਦਰ ਤੋਂ ਅਸੀਂ ਤੁਹਾਡੀ ਨਾਮ ਰੂਪੀ ਸ਼ਾਂਤੀ ਬੂੰਦ ਮੰਗਦੇ ਹਾਂ। ਕਹਿੰਦੇ ਜਪ ਜੀਵਾਂ ਹਰ ਹਰ ਚਰਨਾਂ, ਤੇ ਹਰੀ ਹਰੀ ਜੀ ਅਸੀਂ ਤੁਹਾਡੇ ਚਰਨਾਂ ਨੂੰ ਜਪ ਜਪ ਕੇ ਜਿਉਣਾ ਕਰਦੇ ਹਾਂ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਅਮਿਆ ਸਰੋਵਰ ਪੀਓ ਹਰ ਹਰ ਨਾਮਾ ਰਾਮਾ, ਸੰਤਾ ਸੰਗ ਮਿਲੈ ਜਪ ਪੂਰਨ ਕਾਮਾ ਰਾਮਾ।
ਅਮਿਆ ਸਰੋਵਰ ਪੀਓ ਹਰ ਹਰ ਨਾਮਾ ਰਾਮ। ਅਰਥਾਤ ਕਿ ਉਸ ਹਰੀ ਪਰਮੇਸ਼ਰ ਜੀ ਦੇ ਸਤਸੰਗ ਰੂਪੀ ਅੰਮ੍ਰਿਤ ਸਰੋਵਰ ਦੇ ਵਿੱਚੋਂ ਮਹਾਰਾਜ ਕਹਿੰਦੇ ਅਸੀਂ ਹਰੀ ਹਰੀ ਦੇ ਨਾਮ ਜਲ ਨੂੰ ਪੀਣਾ ਕਰਦੇ ਹਾਂ, ਹੇ ਰਾਮ ਜੀ। ਕਹਿੰਦੇ ਸੰਤਹ ਸੰਗ ਮਿਲੈ ਜਪ ਪੂਰਨ ਕਾਮਾ ਰਾਮ। ਸੰਤਹ ਸੰਗ ਮਿਲੈ, ਅਸੀਂ ਸੰਤਾਂ ਦੇ ਸੰਗ ਮਿਲਣਾ ਕੀਤਾ ਹੈ। ਔਰ ਮਹਾਰਾਜ ਕਹਿੰਦੇ ਉਸ ਹਰੀ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਸਾਡੇ ਸਾਰੇ ਕੰਮ ਹੀ ਮਾਨੋ ਪੂਰਨ ਹੋਏ ਹਨ, ਹੇ ਰਾਮ ਜੀ, ਜਪ ਪੂਰਨ ਕਾਮਾ ਰਾਮ। ਕਹਿੰਦੇ ਸਭ ਕਾਮ ਪੂਰਨ ਦੁਖ ਬੇਦੀਰਨ ਹਰ ਨਿਮਖ ਮਨਹੁ ਨਾ ਬੀਸਰੈ। ਆਨੰਦ ਅਨਦਿਨ ਸਦਾ ਸਾਚਾ ਸਰਬ ਗੁਣ ਜਗਦੀਸਰੈ। ਸਭ ਕਾਮ ਪੂਰਨ ਦੁਖ ਬੇਦੀਰਨ, ਮਾਨੋ ਸਾਡੇ ਸਾਰੇ ਕੰਮ ਹੀ ਪੂਰੇ ਹੋ ਗਏ। ਅਤੇ ਦੁੱਖਾਂ ਨੂੰ ਮਹਾਰਾਜ ਕਹਿੰਦੇ ਪਾੜ ਕੇ ਪਰਾਂ ਸੁੱਟ ਦਿੱਤਾ, ਪਾਤਸ਼ਾਹ ਜੀ ਨੇ ਨਾਸ਼ ਕਰ ਦਿੱਤਾ। ਹਰ ਨਿਮਖ ਮਨਹੁ ਨਾ ਬੀਸਰੈ, ਅਰਥਾਤ ਕਿ ਹਰ ਥਾਂ ਵਿਆਪਕ ਹਰੀ ਪਰਮੇਸ਼ਰ ਹੁਣ ਸਾਡੇ ਮਨ ਤੋਂ ਇੱਕ ਨਿਮਖ ਅਰਥਾਤ ਇੱਕ ਅੱਖ ਪਲਕਾਰੇ ਜਿੰਨਾ ਸਮਾਂ ਵੀ ਮਹਾਰਾਜ ਕਹਿੰਦੇ ਸਾਡੇ ਮਨ ਤੋਂ ਵਿਸਰਦਾ ਨਹੀਂ। ਕਹਿੰਦੇ ਆਨੰਦ ਅਨਦਿਨ ਸਦਾ ਸਾਚਾ ਸਰਬ ਗੁਣ ਜਗਦੀਸਰੈ। ਆਨੰਦ ਅਨਦਿਨ ਸਦਾ ਸਾਚਾ, ਆਨੰਦ ਅਵਸਥਾ ਦੀ ਪ੍ਰਾਪਤੀ ਹੋਈ ਅਤੇ ਰਾਤ ਦਿਨ ਸਦਾ ਸੱਚਾ ਆਨੰਦ ਮਹਾਰਾਜ ਕਹਿੰਦੇ ਬਣਿਆ ਹੀ ਰਹਿੰਦਾ ਹੈ। ਸਰਬ ਗੁਣ ਜਗਦੀਸਰੈ, ਤੇ ਸਾਰੇ ਗੁਣਾਂ ਵਾਲਾ ਜਗਤ ਦਾ ਈਸ਼ਰ, ਜਗਤ ਦਾ ਮਾਲਕ ਪਰਮੇਸ਼ਰ ਜੀ ਸਾਨੂੰ ਮਿਲਿਆ। ਕਹਿੰਦੇ ਅਗਣਤ ਊਚ ਅਪਾਰ ਠਾਕੁਰ ਅਗਮ ਜਾ ਕਾ ਧਾਮਾ। ਬਿਨਵੰਤ ਨਾਨਕ ਮੇਰੀ ਅਸ਼ ਪੂਰਨ ਮਿਲੇ ਸ੍ਰੀ ਰੰਗ ਰਾਮਾ। ਅਗਣਤ ਊਚ ਅਪਾਰ ਠਾਕੁਰ, ਮਾਲਕ ਜੀ ਮਹਾਰਾਜ ਕਹਿੰਦੇ ਗਿਣਤੀਆਂ ਮਿਣਤੀਆਂ ਤੋਂ ਰਹਿਤ ਨੇ, ਅਗਣਤ ਨੇ, ਊਚ ਅਪਾਰ ਉੱਚਿਆਂ ਤੋਂ ਵੀ ਉੱਚੇ ਨੇ, ਬਹੁਤ ਉੱਚੇ ਨੇ। ਮਹਾਰਾਜ ਕਹਿੰਦੇ ਅਪਰ ਅਪਾਰ ਨੇ ਅਕਾਲ ਪੁਰਖ ਵਾਹਿਗੁਰੂ ਜੀ। ਅਗਮ ਜਾ ਕਾ ਧਾਮਾ, ਜਿਹਦਾ ਧਾਮ ਜਿਹਦਾ ਟਿਕਾਣਾ ਮਹਾਰਾਜ ਕਹਿੰਦੇ ਮਨ ਬੁੱਧੀ ਕਰਕੇ ਪਹੁੰਚ ਹੈ। ਕਹਿੰਦੇ ਬਿਨਵੰਤ ਨਾਨਕ ਮੇਰੇ ਅਸ਼ ਪੂਰਨ ਮਿਲੇ ਸ੍ਰੀ ਰੰਗ ਰਾਮਾ। ਬਿਨਵੰਤ ਨਾਨਕ ਮੇਰੀ ਇਸ਼ ਪੂਰਨ, ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮਾਨੋ ਮੇਰੀ ਇੱਛਾ ਪੂਰਨ ਹੋ ਗਈ। ਕਿਵੇਂ? ਕਹਿੰਦੇ ਮਿਲੇ ਸ੍ਰੀ ਰੰਗ ਰਾਮਾ।
ਉਹ ਸ੍ਰੀ ਰੰਗ ਅਰਥਾਤ ਸ੍ਰੀ ਨੂੰ ਰੰਗ ਕਰਨੇ ਵਾਲੇ, ਮਾਇਆ ਨੂੰ ਪ੍ਰੇਮ ਕਰਨੇ ਵਾਲੇ, ਭਾਵ ਮਾਇਆ ਨੂੰ ਭੋਗਣ ਵਾਲੇ ਮਾਇਆ ਦੇ ਪਤੀ ਪਰਮੇਸ਼ਰ ਜੀ, ਉਹ ਰਮੇ ਰਾਮ ਜੀ ਸਾਨੂੰ ਮਿਲ ਪਏ। ਸੋ ਅੱਗੋਂ ਅੰਤਮ ਆਪਣੇ ਸ਼ੰਤ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕਈ ਕੋਟਿਕ ਜਗ ਫਲਾ ਸੁਣ ਗਾਵਨ ਹਾਰੇ ਰਾਮ। ਹਰ ਹਰ ਨਾਮ ਜਪਤ ਕੁਲ ਸਗਲੇ ਤਾਰੈ ਰਾਮ। ਕਈ ਕੋਟਿਕ ਜਗ ਫਲਾ, ਕਈ ਕਰੋੜ ਜੱਗਾਂ ਦਾ ਫਲ ਪ੍ਰਾਪਤ ਹੋ ਜਾਂਦਾ। ਕਿਵੇਂ? ਸੁਣ ਗਾਵਣ ਹਾਰੇ ਰਾਮ। ਮਹਾਰਾਜ ਕਹਿੰਦੇ ਜੇ ਉਹ ਗਾਵਨ ਹਾਰੇ ਅਰਥਾਤ ਕਿ ਗਾਉਣ ਦੇ ਸਮਰੱਥ, ਗਾਉਣ ਦੇ ਯੋਗ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ ਸੁਣ ਲਈਏ ਨਾ, ਉਹਦੀ ਗੁਰਬਾਣੀ ਨੂੰ ਸੁਣ ਲਈਏ ਤੇ ਕਈ ਕਰੋੜ ਜੱਗਾਂ ਦਾ ਫਲ ਪ੍ਰਾਪਤ ਹੋ ਜਾਂਦਾ ਭਾਈ। ਕਹਿੰਦੇ ਹਰ ਹਰ ਨਾਮ ਜਪਤ ਕੁਲ ਸਗਲੇ ਤਾਰੈ ਰਾਮ। ਉਸ ਹਰੀ ਹਰੀ ਜੀ ਦੇ ਨਾਮ ਨੂੰ ਜਪ ਕੇ ਮਹਾਰਾਜ ਕਹਿੰਦੇ ਆਪਣੀਆਂ ਸਾਰੀਆਂ ਕੁਲਾਂ ਕੁਟੰਬ ਕਬੀਲੇ ਤਾਰ ਲਈਦੇ ਨੇ ਹੇ ਰਾਮ ਜੀ। ਕਹਿੰਦੇ ਹਰ ਨਾਮ ਜਪਤ ਸੋ ਹੰਤ ਪਰਾਣੀ, ਤਾ ਕੀ ਮਹਿਮਾ ਕਿਤ ਗਨਾ। ਹਰ ਬਿਸਰ ਨਾਹੀ ਪ੍ਰਾਨ ਪਿਆਰੇ, ਚਿਤਵੰਤ ਦਰਸ਼ਨ ਸਦ ਮਨਾ। ਹਰ ਨਾਮ ਜਪਤ ਸੋ ਹੰਤ ਪਰਾਣੀ, ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਜਪਦਾ ਹੋਇਆ ਬਹੁਤ ਸੋਭਦਾ ਹੈ, ਬੜਾ ਫੱਬਦਾ ਹੈ, ਬੜਾ ਸੋਹਣਾ ਲੱਗਦਾ ਹੈ ਪ੍ਰਾਣਾ ਧਾਰੀ ਜੀਵ। ਮਹਾਰਾਜ ਕਹਿੰਦਾ ਤਾ ਕੀ ਮਹਿਮਾ ਕਿਤ ਗਨਾ, ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਮਹਿਮਾ ਮੈਂ ਕਿੰਨੀ ਕੁ ਗਿਣਾ, ਜਿਹੜੇ ਹਰੀ ਪਰਮੇਸ਼ਰ ਨੂੰ ਗਾਉਣਾ ਕਰਦੇ ਨੇ, ਜਿਹੜੇ ਸੋਭਦੇ ਨੇ ਫੱਬਦੇ ਨੇ। ਕਹਿੰਦੇ ਹਰ ਬਿਸਰ ਨਾਹੀ ਪ੍ਰਾਨ ਪਿਆਰੇ, ਚਿਤਵੰਤ ਦਰਸ਼ਨ ਸਦ ਮਨਾ। ਹਰ ਬਿਸਰ ਨਾਹੀ ਪ੍ਰਾਨ ਪਿਆਰੇ, ਸਾਨੂੰ ਪ੍ਰਾਣਾਂ ਤੋਂ ਵੀ ਪਿਆਰੇ ਹਰੀ ਪਰਮੇਸ਼ਰ ਜੀ, ਸਾਡੇ ਮਨ ਤੋਂ ਕਦੇ ਵੀ ਵਿਸਰੋ ਨਾ। ਕਹਿੰਦਾ ਚਿਤਵੰਤ ਦਰਸ਼ਨ ਸਦ ਮਨਾ, ਤੇ ਅਸੀਂ ਸਦਾ ਹੀ ਆਪਣੇ ਮਨ ਦੇ ਵਿੱਚ ਤੁਹਾਡੇ ਦਰਸ਼ਨਾਂ ਨੂੰ ਚਿਤਵਦੇ ਹੀ ਰਹਿੰਦੇ ਹਾਂ। ਸੋ ਮਹਾਰਾਜ ਕਹਿੰਦਾ ਸੁਭ ਦਿਵਸ ਆਏ ਗਹਿ ਕੰਠ ਲਾਏ, ਪ੍ਰਭ ਊਚ ਅਗਮ ਅਪਾਰੇ। ਬਿਨਵੰਤ ਨਾਨਕ ਸਫਲ ਸਭ ਕਿਛ, ਪ੍ਰਭ ਮਿਲੇ ਅਤ ਪਿਆਰੇ। ਸੁਭ ਦਿਵਸ ਆਏ ਗਹਿ ਕੰਠ ਲਾਏ। ਮਹਾਰਾਜ ਕਹਿੰਦੇ ਮਾਨੋ ਸੋਹਣੇ ਦਿਨ ਸ਼ੁਰੂ ਹੋਏ ਨੇ, ਸਾਡੇ ਸੋਹਣੇ ਦਿਨ ਆਏ ਨੇ, ਸੁਭ ਦਿਨ ਆਏ ਨੇ। ਕਿਹੜੇ? ਕਹਿੰਦੇ ਗਹਿ ਕੰਠ ਲਾਏ, ਜਦੋਂ ਸਾਡੇ ਪਿਆਰੇ ਨੇ ਸਾਨੂੰ ਫੜ ਕੇ ਆਪਣੇ ਗਲ ਦੇ ਨਾਲ ਲਾਉਣਾ ਕੀਤਾ।
ਪ੍ਰਭ ਊਚ ਅਗਮ ਅਪਾਰੇ। ਕਿਹੜੇ ਪਿਆਰੇ ਨੇ? ਜਿਹੜਾ ਪ੍ਰਭੂ ਹੈ, ਸੁਆਮੀ ਹੈ, ਮਾਲਕ ਹੈ, ਉੱਚਾ ਹੈ, ਮਨ ਬੁੱਧੀ ਕਰਕੇ ਪਹੁੰਚ ਤੇ ਅਪਰੰਪਾਰ ਹੈ। ਜਦੋਂ ਉਹਨੇ ਫੜ ਕੇ ਸਾਨੂੰ ਆਪਣੇ ਗਲ ਦੇ ਨਾਲ ਲਾਇਆ, ਮਾਨੋ ਸਾਡੇ ਸੋਹਣੇ ਦਿਨ ਆਏ ਨੇ। ਕਹਿੰਦੇ ਬਿਨਵੰਤ ਨਾਨਕ ਸਫਲ ਸਭ ਕਿਛ ਪ੍ਰਭ ਮਿਲੇ ਅਤਿ ਪਿਆਰੇ। ਬਿਨਵੰਤ ਨਾਨਕ ਸਫਲ ਸਭ ਕਿਛ। ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਸਾਡਾ ਸਾਰਾ ਕੁਝ ਹੀ ਸਫਲਾ ਹੋ ਗਿਆ, ਸਹਿਤ ਫਲ ਦੇ ਹੋ ਗਿਆ, ਫਲੀਭੂਤ ਹੋ ਗਿਆ। ਕਿਵੇਂ? ਪ੍ਰਭ ਮਿਲੇ ਅਤਿ ਪਿਆਰੇ, ਜਦੋਂ ਸਾਨੂੰ ਬਹੁਤ ਜ਼ਿਆਦਾ ਪਿਆਰੇ, ਬੜੇ ਅਜੀਜ਼ ਉਹ ਪ੍ਰਭੂ ਜੀ, ਸੁਆਮੀ ਜੀ, ਮਾਲਕ ਜੀ ਮਿਲ ਪਏ। ਕਹਿੰਦੇ ਸੁਭ ਦਿਵਸ ਆਏ ਗਹਿ ਕੰਠ ਲਾਏ, ਪ੍ਰਭ ਊਚ ਅਗਮ ਅਪਾਰੇ। ਬਿਨਵੰਤ ਨਾਨਕ ਸਫਲ ਸਭ ਕਿਛ ਪ੍ਰਭ ਮਿਲੇ ਅਤਿ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।